ਬਾਈ ਸੰਦੀਪ ਸਿੰਘ ਸੰਨੀ ਦੀ ਜਿਹੜੀ ਤਸੱਦਦ ਦੀ ਰਿਪੋਰਟ ਆਈ ਆ ਅਸੀਂ ਹੁਣ ਵੀ ਪਟਿਆਲਾ ਜੇਲ੍ਹ ਦੇ ਬਾਹਰ ਆ ਘੁੰਮਣ ਬ੍ਰਦਰ ਜਿਹੜੇ ਐਡਵੋਕੇਟ ਨੇ ਉਹ ਆਏ ਸੀ ਉਹਨਾਂ ਨੇ ਦੱਸਿਆ ਵੀ ਕਹਿੰਦੇ ਤਿੰਨ ਕਚਹਿਰੇ ਖੂਨ ਦੇ ਨੁਜੜੇ ਨੇ ਐਨੀ ਤਸੱਦਦ ਕੀਤੀ ਗਈ ਆ ਜਿਹੜਾ ਚੱਕਰ ਬਣਾਇਆ ਹੁੰਦਾ ਨਾ ਇੱਥੇ ਜੇਲਾਂ ਦੇ ਅੰਦਰ ਉੱਥੇ ਲੱਜਾ ਕੇ ਕਹਿੰਦੇ 20-22 ਬੰਦਿਆਂ ਨੇ ਬਹੁਤ ਗੰਦੀ ਤਸੱਦਦ ਕੀਤੀ ਕੇਸਾਂ ਤੋਂ ਫੜ ਕੇ ਪਟਿਆਂ ਨਾਲ ਡੰਡਿਆਂ ਨਾਲ ਕੇਸਾਂ ਦੀ ਬੇਅਦਵੀ ਬਹੁਤ ਗੰਦੇ ਕੇਸਾਂ ਤੋਂ ਫੜ ਫੜ ਕੇ ਦਾੜੇ ਤੋਂ ਧਰਤੀ ਨਾਲ ਮਾਰਨਾ ਕਹਿੰਦੇ ਵੀ ਤਿੰਨ ਕਚਹਿਰੇ ਖੂਨ ਦੇ ਉਚੜੇ ਨੇ ਉਤੋਂ ਪਲੇ ਮਾਨਸ ਜੱਜ ਸੀ ਜਿਹਨੇ ਨਾਰ ਦੀ ਨਾਲ ਸੰਗਿਆਨ ਚ ਮਾਮਲਾ ਲੈ ਕੇ ਨਾ ਉਹ ਵੀ ਸੀ ਕਰਾਈ ਵੀ ਹਾਂ ਬੀਸੀ ਜੇ ਪੇਸ਼ ਕਰੋ ਕੱਲ ਮੰਡੇ ਸੀਗਾ ਸੋਮਵਾਰ ਨੂੰ ਉਹਨੂੰ ਮੈਡੀਕਲ ਹੀ ਭੇਜਣਾ ਸੀਗਾ ਜਿਹੜੀ ਜੱਜ ਦੀ ਰਿਪੋਰਟ ਸੀਗੀ ਜਿਹੜੀ ਲੜਾਈ ਘੁੰਮਨ ਬ੍ਰਦਰਸ ਲੜਦੇ ਸੀ ਕੋਰਟ ਦੇ ਅੰਦਰ ਪਰ ਉਹਨੂੰ ਉੱਥੇ ਨਹੀਂ ਲੈ ਕੇ ਗਏ ਰਜਿੰਦਰ ਹਸਪੀਟਲ ਉਹਨੂੰ ਸਿੱਧਾ ਇੱਥੋਂ ਟਰਾਂਸਫਰ ਕਰਕੇ ਪਟਿਆਲਾ ਜੇਲ੍ਹ ਤੋਂ ਸੰਗਰੂਰ ਲੈ ਗਏ ਠੀਕ ਹੈ ਆ ਆ ਕਾਨੂੰਨ ਨੇ ਆ ਆ ਜਿਹੜੇ ਪੁਲਿਸ ਵਾਲੇ ਨੇ ਰੱਖੇ ਬਣਦੇ ਨੇ ਨਾ ਜਿਹੜੇ ਐਨਾ ਤਸੱਦਦ ਕਰਦੇ ਨੇ ਪਹਿਲਾਂ ਤਾਂ ਉਹ ਚੜ ਕੇ ਆਏ ਤਿੰਨੋਂ ਪੁਲਿਸ ਵਾਲੇ ਜਿਨ੍ਹਾਂ ਨੇ ਸਾਡੇ ਮੁੰਡੇ ਮਾਰੇ ਸੀ ਬਾਈ ਨੇ ਸਭ ਕੁਝ ਡਿਫੈਂਸ ਚ ਕੀਤਾ 3 ਸਾਲ ਚ ਅੱਜ ਤੱਕ ਕਿਸੇ ਦੀ ਉਂਗਲੀ ਨਹੀਂ ਲਾਈ ਬਾਈ ਨੇ ਕਿਉਂਕਿ ਹੁਣ ਕੰਮ ਨੇੜੇ ਸੀਗਾ ਜਮਾਨਤਾ ਵਾਲਾ ਹੈ ਨਾ ਤੇ ਉਹ ਤਿੰਨ ਅੰਦਰ ਹੈਗੇ ਸੀਗੇ ਤੇ ਉਹ ਚੜ ਕੇ ਆਏ ਤੇ ਬਾਈ ਨੇ ਉਹਨਾਂ ਦਾ ਸੋਦਾ ਲਾਇਆ ਪਰ ਉਹਨਾਂ ਨਾਲ ਬਹੁਤ ਤਸੱਦਦ ਕੀਤੀ ਗਈ ਆ ਕੌਮ ਨੂੰ ਬੇਨਤੀ ਆ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਭਰਾ ਦਾ ਭਰਾ ਦੇ ਪਰਿਵਾਰ ਦਾ ਸਾਥ ਦੇਣਾ ਚਾਹੀਦਾ ਹਜੇ ਵੀ ਆਪਣਾ ਧਰਨਾ ਜਿਹੜਾ ਪਟਿਆਲਾ ਜਿਹੜੇ ਤੇ ਬਾਹਰ ਜਾਰੀ ਆ ਤੇ ਕੱਲ ਨੂੰ ਐਸਐਮਓ ਨੇ ਰਿਪੋਰਟ ਪੇਸ਼ ਕਰਨੀ ਆ ਕੋਰਟ ਦੇ ਅੰਦਰ ਉਹ ਤੋਂ ਬਾਅਦ ਦੇਖਦੇ ਆ ਕਿ ਉਹਨਾਂ ਦਾ ਮੈਡੀਕਲ ਹੁੰਦਾ ਕਿ ਨਹੀਂ ਮੈਂ ਕਿਹਾ ਭਾਜੀ ਪਿੱਛੇ ਤਾਂ ਦੇਖਿਆ ਨਹੀਂ ਜਾ ਰਿਹਾ ਕਹਿੰਦੇ ਜੇ ਵੀ ਤੁਸੀਂ ਇਹ ਦੇਖੋ ਵੀ ਤਿੰਨ ਕਸ਼ੈਰੇ ਮੇਰੇ ਖੂਨ ਦਾ ਲਤਫਪਪ ਹੋਵੇ ਜਦੋਂ ਆਪਕ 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 ਸ਼ਹਿਰਨ ਛੋੜਦੇ ਆ ਉਸ ਤਰੀਕੇ ਨਾਲ ਆਪਾਂ ਉਹਨਾਂ ਦਾ ਫੋਨ ਲਟੜਿਆ ਤੇ ਜਿਸ ਤੌਰ ਤਰੀਕੇ ਨਾਲ ਐਡੀ ਮੋਟੀ ਉਹਨਾਂ ਨੇ ਕਿਹਾ ਭਾਜੀ ਵੀ ਛੋਟੀ ਸੀ ਜਿਸ ਤਰੀਕੇ ਨਾਲ ਉਹਨਾਂ ਨੇ ਧੰਨਿਓ ਭੇ ਦੇ ਕੇ ਰੱਖਣ ਦੀ ਕੋਸ਼ਿਸ਼ ਕੀਤੀ ਪਰ ਵੀ ਸੀ ਤੇ ਜਦੋਂ ਉਹਨਾਂ ਨੂੰ ਲਿਆ ਭਾਈ ਸੰਦੀਪ ਸਿੰਘ ਸਣੀ ਨੇ ਲੋង ਕੱਡੇ ਖੜੇ ਕਰਨ ਵਾਲੀ ਗੱਲ ਸਾਰੀ ਸਾਹਮਣੇ ਦਿੱਤੀ ਭਾਈ ਸੰਦੀਪ ਸਿੰਘ ਸਣੀ ਨੇ ਦੱਸਿਆ ਜੱਟ ਸਾਬ ਨੂੰ ਦੱਸਿਆ ਔਰ ਮੈਂ ਨਹੀਂ ਗੱਲ ਕਰ ਰਿਹਾ ਇਹ ਚੀਜ਼ ਸਾਰੀ ਸਟੇਟਮੈਂਟ ਰਿਕਾਰਡ ਹੋ ਗਈ ਹੈ ਕੋਰਚ ਜਿੱਥੇ ਉਹਨਾਂ ਨੇ ਕਿਹਾ ਮੇਰੇ ਨਾਲ ਇਸ ਲੈਵਲ ਦਾ ਤਸੱਬਦ ਹਟਾਇਆ ਮੇਰੇ ਨਾਲ ਬਰੋਟੈਲਿਟੀ ਇਸ ਲੈਵਲ ਦੀ ਕੀਤੀ ਹੈ ਔਰ ਜਦੋਂ ਦੱਸਾਇ ਸੀ ਜਦੋਂ ਕਹਿੰਦੇ ਕਿ ਤੁਸੀਂ ਦੱਸੋ ਕਿੱਥੇ ਕੀਤਾ ਤੁਸੀਂ ਕਪੜੇ ਤਾਰ ਕੇ ਦੱਸੋ ਔਰ ਉੱਥੇ ਤੁਹਾਨੂੰ ਲੇਡੀ ਅਫੀਸਰ ਸੀਗੇ ਸਾਡੇ ਮਾਨਚੋ ਉਹਨਾਂ ਨੇ ਮੈਨੂੰ ਮੇਰੀ ਟੀਮ ਨੂੰ ਤੇ ਪੀਪੀ ਸਾਹਿਬ ਨੂੰ ਕਿਹਾ ਵੀ ਪੀਪੀ ਸਾਹਿਬ ਦੇਖੋ ਤੁਸੀਂ ਔਰ ਜਦੋਂ ਉਹਨਾਂ ਨੇ ਆਪਣੇ ਥਰੜੇ ਵਸਤਰ ਤਾਰੇ ਮੈਂ ਕਹਿੰਦਾ ਮੇਰੇ ਅੰਨਾਂ ਨੂੰ ਹੱਥ ਲੱਗੇ ਦੂਹੋਂ ਕੱਡੇ ਖੜੇ ਹੋ ਗਏ ਵੀ ਜਿਸ ਤਰੀਕੇ ਨਾਲ ਜਿਹਨੂੰ ਅਮਰ ਕਹਦੇ ਨੇ ਵੀ ਫੇਕੇ ਰੱਖਦਾ ਫਿਰਦਾ ਪਰਾਹੀ इमोशनल ਹੋ ਗਏ ਨੇ ਸਾਡੇ ਭਰਾ ਨੇ ਬਹੁਤ इमोशनल ਸਮਾਂ ਸੋ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਵੀ ਦੇਖੋ ਹੁਣ ਜਿਹੜਾ ਸਮਾਂ ਹੈ ਇੱਕ ਤਰ੍ਹਾਂ ਅਸੀਂ ਆਪਣੀ ਡਿਊਟੀ ਦੀ ਗੱਲ ਕਰੀਏ ਤਾਂ ਸਾਡੀ ਡਿਊਟੀ ਸਾਡੀਆਂ ਅਵੈਲੇਬਲ ਕੋਰਸ ਦੇ ਵਿੱਚ ਹੈ ਪਰ ਮੈਨੂੰ ਇਹ ਲੱਗਦਾ ਕਿਉਂਕਿ ਕਿਤੇ ਨਾ ਕਿਤੇ ਅਸੀਂ ਵਕੀਲ ਬਾਦਚਾਨ ਪਹਿਲਾਂ ਅਸੀਂ ਆਪਣੇ ਸਿੱਖ ਕੌਮ ਦੇ ਨਾਲ ਅਸੀਂ ਖੜੇ ਹਾਂ ਸੋ ਇਹਦੇ ਕਰਕੇ ਵਾਹ ਜੀ ਸੋ ਇਹਦੇ ਕਰਕੇ ਲੈਟ ਸਟਾਰਟਿੰਗ ਇਸ ਗੱਲ 'ਤੇ ਕਰਾਂਗਾ ਦੇਖੋ ਰੀਅਲੀ ਇਟਸ ਵੈਰੀ ਅਨਫੋਰਚੂਨੇਟ ਐਂਡ ਰੀਅਲੀ ਵੈਰੀ ਸ਼ੇਫੁਲ ਐਕਟ ਮੈਂ ਕਹਿ ਸਕਦਾ ਹਾਂ ਮੈਂ ਸਟਾਰਟਿੰਗ ਆ ਇਸ ਗੱਲ ਦੇ ਉੱਪਰ ਕਰੂੰਗਾ ਕਿ ਜੋ ਵੀ ਇਨਸੀਡੈਂਸ ਇੱਥੇ ਹੋਇਆ ਹੈ ਦੇਖੋ ਮੈਂ ਭਾਈ ਸੰਦੀਪ ਸਣੀ ਦੀ ਜਕਰ ਗੱਲ ਕਰੀਏ ਤਾਂ ਅੰਡਰ ਟ੍ਰਾਇਲ ਸੀਗੇ ਤੇ 16 ਜੁਲਾਈ 2023 ਤੋਂ ਭਾਈ ਸਾਹਿਬ ਨੂੰ ਅੰਮ੍ਰਿਤਸਰ ਸੈਂਟਰਲ ਜੇਲ੍ਹ ਤੋਂ ਇਸ ਜੇਲ੍ਹ ਤੇ ਵਿੱਚ ਕਨਵਰਟ ਕੀਤਾ ਹੈ ਸਾਡੀਆਂ ਜੇਲ੍ਹ ਅਥਾਰਟिटीज ਨੇ ਪਰ ਮੈਂ ਇੱਕ ਚੀਜ਼ ਜ਼ਰੂਰ ਕਹੂੰਗਾ ਕਿ ਦੇਖੋ ਕੋਈ ਵੀ ਸਭਾ ਕੋ 2 ਸਾਲ ਦਾ ਕੋਈ ਵੀ ਉਹਨਾਂ ਦੀ ਕੋਈ ਡਿਸਪਿਊਟ ਕੋਈ ਆਲਟਰਕੇਸ਼ਨ ਮਾਨਸਾ ਬਾਈ ਨੇ ਬਹੁਤ ਬਹੁਤ ਮੈਂ ਉਹਨਾਂ ਨੂੰ ਮੈਂ ਇਸ ਵਾਰ ਦੀ ਵੀ ਭਾਈ ਜਾਨਾ ਕਿ ਮਾਨਸਾ ਨੇ ਜਿੱਥੇ ਜਿੱਥੇ ਵੀ ਧੱਕਾ ਹੋਇਆ ਉੱਥੇ ਜਾ ਕੇ ਹਾ ਦਾ ਨਾਰਾ ਮਾਰਿਆ ਮੈਂ ਇਹ ਕਹਾਂਗਾ ਕਿ ਕੋਈ ਵੀ ਡਿਸਪਿਊਟ ਕੋਈ ਆਲਟਰਕੇਸ਼ਨ ਭਾਈ ਸੰਦੀਪ ਸਿੰਘ ਸਾੜੀ ਦੇ ਸਾਹਮਣੇ ਨਹੀਂ ਆਈ ਸੋ ਜਿਹੜੇ ਦੂਸਰੇ ਕੋਈ ਇਨਕਾਉਂਟਰ ਕੇਸ ਚ ਫੇਕ ਇਨਕਾਉਂਟਰ ਕੇਸ ਦੇ ਵਿੱਚ ਤਿੰਨ ਪੁਲਿਸ ਅਫੀਸ਼ੀਅਲਸ ਕਨਵਿਕਟਡ ਨੇ ਔਰ ਕੋਰਟਸ ਵੱਲੋਂ ਕਨਵਿਕਟ ਕੀਤੇ ਗਏ ਨੇ ਸੋ ਉਹਨਾਂ ਦੇ ਨਾਲ ਜੁੜ ਹਾਸਾ ਹੋਇਆ ਸਬਸੀਕੁਐਂਟਲੀ ਰੂਲ ਆਊਟ ਕਰਾਂਗੇ ਪਰ ਐਫ ਆਈ ਆਰ ਤ੍ਰਿਪੜੀ ਪੁਲਿਸ ਸਟੇਸ਼ਨ ਵੱਲੋਂ ਅਰਾਧਾ ਕਤਲ ਭਾਈ ਸੰਦੀਪ ਸਿੰਘ ਸਣੀ ਦੇ ਖਿਲਾਫ ਦਰਜ ਕੀਤਾ ਗਿਆ ਸੋ ਕੀ ਐਸਸੀਗੇਸ਼ਨ ਸੀ ਭਾਈ ਸਾਹਿਬ ਨੂੰ ਪਹਿਲੀ ਗੱਲ ਸਭ ਤੋਂ ਵੱਡਾ ਸਵਾਲ ਹੈ ਲੀਗਲ ਗੱਲ ਕਰਾਂਗੇ ਕੀ ਕੀ ਫੇਕ ਇੰਕਾਊਂਟਰ ਕੇਸਿਸ ਜਿਹੜੇ ਕੁਝ ਲੋਕ ਨੇ ਕੀ ਉਹਨਾਂ ਨੂੰ ਸੈਪਰੇਟ ਤੌਰ ਦੇ ਉੱਪਰ ਸਪੈਸੀਫਿਕ ਅਥਾਰਟिटीज ਨੇ ਤੁਸੀਂ ਸੈਪਰੇਟ ਰੱਖੋ ਹਾਊ ਇਟ ਕੈਨ ਪੋਸੀਬਲ ਵੀ ਆਰ ਉਹ ਇਕੱਠੇ ਕਿਵੇਂ ਕਿੱਥੇ ਗਏ ਬਹੁਤ ਵੱਡੇ ਸਵਾਲ ਨੇ ਕੀ ਇਹਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ ਮੈਨੂੰ ਲੱਗਦਾ ਸ਼ਾਇਦ ਜੇਲ ਅਥਾਰਟिटीज ਦਾ ਅਲੋ ਅਫੀਸਰ ਜਿਆਦਾ ਚੰਗੇ ਬਿਹਤਰ ਤਰੀਕੇ ਨਾਲ ਦੱਸ ਸਕਦੇ ਨੇ ਸੋ ਮੈਂ ਗੱਲ ਕਰਦਾ ਹਾਂ ਕਿ ਉਸ ਦਿਨ ਮੈਂ ਹਜੇ ਉਦੇ ਮੈਡਰਡ ਦੇ ਉੱਪਰ ਨਹੀਂ ਜਾਣਾ ਸੋ ਸੈਕੂਐਂਟਲੀ ਪੱਤਾ ਇੱਕ ਦਿੱਤਾ ਹੈ 233 ਨੰਬਰ ਉਦੇ ਚ ਮੈਡੀਕਲ ਕੇਅਰ ਉਹਨਾਂ ਤਿੰਨਾਂ ਰਿਟਾਇਰਡ ਪੁਲਿਸ ਆਫਿਸਰਸ ਨੂੰ ਦਿੱਤੀ ਗਈ ਹੈ ਕਿ ਸਾਨੂੰ ਕੰਸਟੀਟਿਊਸ਼ਨਲ ਅਧਿਕਾਰ ਨਹੀਂ ਸੀ ਆਰਟੀਕਲ 21 ਰਾਈਟ ਟੂ ਲਾਈਫ ਕਹਾਦੇ ਲਈਏ ਰਾਈਟ ਟੂ ਲਾਈਫ ਇਸਕਾ ਕੀ ਬਣਾਇਆ ਹੈ ਵੀ ਜੇਕਰ ਕੋਈ ਵੀ ਭਾਵੇਂ ਅੰਦਰ ਟ੍ਰੈਲਿੰਗ ਭਾਵੇਂ ਕਨਵਿਕਟਡ ਹੈ ਉਹਦੇ ਰਾਈਟਸ ਜਿਹੜੇ ਨੇ ਉਹ ਭਾਵੇਂ ਤੁਸੀਂ ਉਹਨੂੰ ਜੁਡੀਸ਼ੀਅਲ ਇਨਸਟੇਨ ਲੋਕਅਪ ਚ ਕਰ ਲਿਆ ਪਰ ਰਾਈਟਸ ਕਿਤੇ ਨਾ ਕਿਤੇ ਸਾਡੇ ਜਿਹੜੇ ਨੇ ਉਹ ਸਟੈਂਡ ਕਰਦੇ ਨੇ ਉਹ ਭਾਵੇਂ ਅਸੀਂ ਅਜੇ ਲੋਕਅਪ ਦੇ ਵਿੱਚ ਵੀ ਹੈਗੇ ਆ। ਸੋ ਕਿਉਂ ਤੁਸੀਂ ਉਹਨਾਂ ਨੂੰ ਕੋਈ ਮੈਡੀਕਲ ਕੇਅਰ ਇਹ ਗੱਲ ਪ੍ਰਾਇਮਰ ਸਾਹਮਣੇ ਆਈ ਕਿ ਤੁਸੀਂ ਉਹਨਾਂ ਤਿੰਨਾਂ ਨੂੰ ਮੈਡੀਕਲ ਕੇਅਰ ਦਿੱਤੀ ਐਕਸਟਰਾ ਮੈਡੀਕਲ ਕੇਅਰ ਦੇਣ ਲਈ ਜੰਪਰਾ ਹਸਪੀਟਲ ਭਟਿਆਲੇ ਤੇਸਤਾ ਰੀਅਲੀ ਬਿਲਕੁਲ ਠੀਕ ਕੀਤਾ ਉਹਨੂੰ ਭੇਜਣਾ ਚਾਹੀਦਾ ਸੀ ਪਰ ਮੇਰਾ ਸਵਾਲ ਇਸ ਗੱਲ ਦਾ ਹੈ ਕਿ ਭਾਈ ਸਰਦੀਪ ਸੜੀ ਨੂੰ ਕੋਈ ਮੈਡੀਕਲ ਕੇਅਰ ਨਹੀਂ ਦਿੱਤੀ ਗਈ ਪਰ ਮੈਂ ਜਿੰਨੀ ਗੱਲ ਕਹਾਂਗਾ ਮੈਂ ਕਾਨੂੰਨ ਦੇ ਦਾਇਰੇ ਚ ਰਹਿ ਕੇ ਕਰਾਂਗਾ ਕੋਈ ਵੀ ਗੱਲ ਪੈਰਾਮੀਟਰ ਤੋਂ ਬਾਹਰ ਰੱਖ ਕੇ ਨਹੀਂ ਕਰਾਂਗਾ ਸੁਣ 10 ਤਰੀਕ ਤੋਂ ਲੈ ਕੇ 12 ਤਰੀਕ ਨੂੰ ਕਿਸੇ ਐਡਵੋਕੇਟ ਸਾਹਿਬ ਨੂੰ ਕਿਸੇ ਪਰਿਵਾਰ ਨੂੰ ਮਿਲਣ ਦੀ ਜਗਰ ਨਹੀਂ ਪਰਮਿਸ਼ਨ ਦਿੱਤੀ ਪਰ ਫਿਰ ਜਾ ਕੇ ਅਸੀਂ ਔਨਰੇਬਲ ਕੋਰਟ ਤੋਂ ਜਾ ਕੇ ਦਰਵਾਜ਼ਾ ਖੜਕਾਇਆ ਫਿਰ ਉਹਨਾਂ ਨੇ ਜਿਵੇਂ ਹੁਣ ਆਪਾਂ ਗੱਲ ਨੂੰ ਕੰਡੇ ਕਨ ਥੋੜਾ ਸ਼ੋਰਟ ਕਰੀਏ ਕੱਲ ਉਹਨਾਂ ਨੇ ਆਰਡਰ ਪਾਸ ਕਰਤਾ ਕਿ ਤੁਸੀਂ ਇਮੀਡੀਏਟਲੀ ਭਾਈ ਸੰਦੀਪ ਸਿੰਘ ਨੂੰ ਮੈਡੀਕਲ ਐਗਜ਼ਾਮਿਨ ਕਰਾਓ ਤੁਸੀਂ ਜਾ ਕੇ ਰਜਿੰਦਰਾ ਹਸਪੀਟਲ ਦੇ ਵਿੱਚ ਐਸ ਐਮਓ ਸਾਧਿਆ ਰਵਾਈ ਦੇ ਵਿੱਚ ਡਾਕਟਰਸ ਦਾ ਪੈਨਲ ਬਿਠਾਇਆ ਬੋਰਡ ਬਿਠਾਇਆ ਦੇਖੋ ਮੈਂ ਇੱਕ ਚੀਜ਼ ਜ਼ਰੂਰ ਕਹਾਂਗਾ ਕਿ ਡਾਕਟਰਸ ਦੇ ਪੈਨਲ ਦੇ ਵਿੱਚ ਜਾਂ ਬੋਰਡ 'ਚ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕਰਾਉਣ ਦੀ ਬਜਾਏ ਰੀਅਲੀ ਇਟਸ ਵੈਰੀ ਅਨਫੋਰਚੂਨੇਟ ਅਗੇਨ ਆਈ ਏਮ ਯੂਜ਼ਿੰਗ ਦ ਵਰਡ ਕਿਉਂ ਕਰੇਂ ਆ ਕਿ ਉਹਨਾਂ ਨੂੰ ਹੌਨਰੇਬਲ ਕੋਰਟ ਨੇ ਆਰਡਰ ਪਾਇਆ ਕਿ ਯਾਰ ਤੁਸੀਂ ਇਹਨਾਂ ਨੂੰ ਮੈਡੀਕਲ ਐਗਜ਼ਾਮੀਨ ਕਰਾਓ ਤਾਂ ਜੋ ਜਿਹੜਾ ਵੀ ਕੋਈ ਤਸੱਦਦ ਜਾਂ ਕੋਈ ਇਸ ਤਰ੍ਹਾਂ ਦੀ ਗੱਲਬਾਤ ਰੂਲ ਆਊਟ ਹੋਵੇ ਫਾਈਂਡ ਆਊਟ ਹੋਵੇ ਉਹਨਾਂ ਨੂੰ ਜਾ ਕੇ ਇਸ ਟਾਈਪ ਆਫ ਮੈਡੀਕਲ ਉਹਨਾਂ ਨੂੰ ਸਾਰਾ ਐਗਜ਼ਾਮੀਨ ਕਰਦੇ ਉਹਨਾਂ ਨੂੰ ਜਾ ਕੇ ਸੰਗਰੂਰ ਡਿਸਟ੍ਰਿਕਟ ਜੇਲ ਸੈਂਟਰਲ ਜੇਲ ਤੋਂ ਕੱਢ ਕੇ ਸੰਗਰੂਰ ਡਿਸਟ੍ਰਿਕਟ ਜੇਲ ਜਾ ਕੇ ਟਰਾਂਸਫਰ ਕੀਤਾ ਗਿਆ ਹੁਣ ਇਹ ਆਰਡਰਸ ਕਿਹਨੇ ਪਾਸ ਕੀਤੇ ਨੇ ਆਲੋ ਅਫੀਸਰਸ ਨੇ ਡੀਜੀਪੀ ਐਡੀਜੀਪੀ ਜੇਲਸ ਨੇ ਕਿਤੇ ਡੀਆਈਜੀ ਜੇਲਸ ਨੇ ਕਿਤੇ ਕਿ ਉਹਨਾਂ ਨੇ ਕਿਹਾ ਹੁਣ ਸਾਡੀ ਉੱਥੇ ਰਿਪਲਾਈ ਕੀਤੇ ਰਹੇ ਨੇ ਕੋਰਟ ਚ ਕਹਿੰਦੇ ਜੀ ਅਸੀਂ ਤਾਂ ਨਹੀਂ ਮੈਡੀਕਲ ਅਸੀਂ ਉਹਨਾਂ ਦਾ ਐਗਜ਼ਾਮਿਨ ਕਰ ਰਹੇ ਕਿਉਂਕਿ ਹੋ ਸਕਦਾ ਲੌਂਗ ਆਰਡਰ ਦੀ ਸਥਿਤੀ ਖਰਾਬ ਨਾ ਹੋਵੇ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਕਿ ਕੀ ਇਤੋਂ ਸੈਂਟਰਲ ਜੇਲ ਪਟਿਆਲਾਪੁਰ ਜੰਤਰਾ ਹਸਪੀਟਲ ਤੱਕ ਜਾਣ ਨੂੰ ਲੌਂਗ ਆਰਡਰ ਡਿਸਟਰਬ ਹੋ ਸਕਦਾ ਹੈ ਇਹ ਤੁਸੀਂ ਮਰੇਆ ਬਸ ਸੋਵੇ ਇੱਕ ਤੋਂ ਸਰਗਰੂ ਜੇਤ ਲੈ ਕੇ ਜਾਣ ਤੱਕ ਲਾ ਐਂਡ ਆਰਡਰ ਡਿਸਟਰਬ ਨਹੀਂ ਸੀ ਹੋਇਆ ਜਦੋਂ ਅਸੀਂ ਕੱਲ ਫਿਰ ਦੁਪਹਿਰੇ 2 ਵਜੇ ਕਿਉਂਕਿ ਮੈਂ ਵੀ ਇੱਕ ਤੈਆ ਮਾਰ ਲਿਆ ਸੀ ਮੈਂ ਆਪਣੇ ਵਕੀਲਾਂ ਨੂੰ ਕਿਹਾ ਮੈਂ ਕਿਹਾ ਯਾਰ ਆਪੇ ਇੱਕ ਬਾਲੇ ਮੈਂ ਕਿਹਾ ਹੋਰ ਜਿੱਥੇ ਆਪਾਂ ਖੜੇ ਆ ਨਾ ਹਿਲਣਾ ਨਹੀਂ ਮੈਂ 2 ਵਜੇ ਵਕੀਲਾਂ ਦੀ ਪਰਮਿਸ਼ਨ ਦੀ ਐਪਲੀਕੇਸ਼ਨ ਅਸੀਂ ਜਦੋਂ ਉਹਨਾਂ ਦੇ ਕੋਰਟ ਦੇ ਵਿੱਚ ਜਾ ਰਹੇ ਹਾਂ ਵੀ ਸਾਨੂੰ ਤਾਂ ਐਟਲੀਸਟ ਫੈਮਿਲੀ ਮੈਂਬਰਸ ਨੂੰ ਪਰਮਿਸ਼ਨ ਦਵੋ ਤੇ ਉੱਥੇ ਜਾ ਕੇ ਸਾਹਮਣੇ ਗੱਲ ਆਈ ਇਹ ਜੇ ਸਾਡੇ ਵਾਸਤੇ ਰੀਅਲ ਇਟਸ ਵੈਰੀ ਸ਼ੌਕਿੰਗ ਕਿ ਪਤਾ ਲੱਗਿਆ ਕਿ ਉਹ ਤਾਂ ਯਾਰ ਉਹਨਾਂ ਦੀ ਤਾਂ ਜੇ ਟ੍ਰਾਂਸਫਰ ਕਰਤੀ ਮੈਨੂੰ ਇਹ ਦੱਸਿਆ ਜਾਵੇ ਇੱਕ ਸਵਾਲੇ ਬਹੁਤ ਵੱਡਾ ਇਸ ਸਿਸਟਮ ਤੇ ਅਸੀਂ ਕਰ ਸਕਦੇ ਹਰ ਬੰਦੇ ਨੂੰ ਰਾਈਟੇ ਬੋਲੂਗਾ ਕਿ ਕੀ ਅਨਰੇਗਲ ਕੋਡ ਨੇ ਜਦੋਂ ਸਵੇਰੇ 10:30 ਵਜੇ ਆਰਡਰ ਕਰਤਾ ਸੀ 100% ਜੇਲ ਪਟਿਆਲਾ ਨੂੰ ਆਰਡਰ ਸੀ ਕੀ ਉਹ ਡੀ ਕੰਪਲੈਂਸ ਕਰਨੀ ਬਣਦੀ ਸੀ ਕਿ ਨਹੀਂ ਬਣਦੀ ਸੀ ਕੀ ਫਿਰ ਮੈਥੋਂ ਕੀ ਅਸੀਂ ਲਈਏ ਇੱਥੋਂ ਕੀ ਸਾਨੂੰ ਦਿਖ ਰਿਹਾ ਹੈ ਇਹ ਜੋ ਤੁਸੀਂ ਤਸੱਦਦ ਘਾਇਆ ਸੀ ਜੋ ਬਰੋਟੈਲਿਟੀ ਕੀਤੀ ਸੀ ਸਾਨੂੰ ਇਹ ਦਿਖ ਰਿਹਾ ਹੈ ਕਿ ਉਸ ਬਰੋਟੈਲਿਟੀ ਨੂੰ ਛਪਾਉਣ ਲਈ ਉਹਨਾਂ ਦੀ ਜੇਲ੍ਹ ਟਰਾਂਸਫਰ ਕਰਕੇ ਚ ਉਹਨੂੰ ਸੰਗਰੂਹ ਛੱਡਿਆ ਗਿਆ ਅਸੀਂ ਫਿਰ ਕਿਉਂਕਿ ਲੀਗਲ ਪੈਰਾਮੀਟਰ ਸਰਹਾ ਕੇ ਗੱਲ ਕਰਾਂਗੇ ਅਸੀਂ ਐਪਲੀਕੇਸ਼ਨ ਪੋਟ ਅਪ ਕੀਤੀ ਵੀ ਇਮੀਡੀਏਟਲੀ ਜੇਲ੍ਹ ਸੁਪਰਡੈਂਟ ਸੰਗਰੂਹ ਰੂਟ ਐਟ ਕਰੋ ਵੀ ਪ੍ਰੋਡਕਸ਼ਨ ਰਕਤ ਸਵੇਰੇ 10 ਵਜੇ ਕੋਰਟ ਤੱਕ ਕਿਉਂ ਤਾਂ ਫਿਰ ਉਹਨਾਂ ਦਾ ਮੋਹਨਾ ਕਰਾਇਆ ਜਾਵੇ ਰਾਈਟਲੀ ਜੋਸਫ ਨੇ ਫਿਰ ਉਹ ਰ ਕੀਤਾ ਜੇਲ੍ਹ ਸੁਪਰਡੈਂਟ ਨੂੰ 3:30 ਵਜੇ ਨਾਲ ਸ਼ਿਭਰਾਜ ਬਲ ਮਜਰਾ ਕਮਲਾਰੀ ਅਸੀਂ ਸਾਰੇ ਇਕੱਠੇ ਕਿਉਂਕਿ ਟੀਮ ਸਾਰੀ ਸੀਗੀ ਸੋ ਉਹਨਾਂ ਨੇ ਜੱਜ ਸਾਹਿਬ ਨੇ ਲੇਟ ਇਵਨਿੰਗ ਅਕਾਊਂਟਰ ਪਾਸ ਕੀਤਾ ਕਿ ਤਾਕਿ ਸਵੇਰੇ 10 ਵਜੇ ਮੇਰੀ ਕੋਰਟ ਤੇ ਆ ਕੇ ਹਾਜ਼ਰ ਕਰੋ ਤਾਂ ਜੋ ਮੈਂ ਫਰਦਰ ਜਿਹੜਾ ਉਹ ਤੁਸੀ ਕਹਿੰਦੇ ਲੀਗਲ ਉਹਨਾਂ ਜਿਹੜੀ ਰੈਮਡੀਜ਼ ਨੇ ਉਹ ਵੇਲ ਕਰ ਸਕਾਂ ਤਾਂ ਜੋ ਅਸੀਂ ਮੌਇਨਾ ਕਰਾ ਸਕੀਏ ਦਰਤ ਦਾ ਬੋਤੇ ਪਾਣੀ ਦਾ ਪਾਣੀ ਨਿਕਲ ਆਵੇ ਸੋ ਸਵੇਰੇ ਅੱਜ 10 ਵਜੇ 9:30 ਵਜੇ ਮੈਨੂੰ ਲੱਗਦਾ ਵੀ ਅਸੀਂ ਆਪਣੀ ਟੀਮ ਲੈ ਕੇ ਅਸੀਂ ਆਨ ਰੈਂਟਰ ਕੋਰਟ ਦੇ ਵਿੱਚ ਆ ਕੇ ਪਰ ਸੈਕਸੀਕੁਐਂਟਲੀ ਰੀਅਲੀ ਅਗੇਨ ਵੈਰੀ ਅਨਫੋਰਚੂਨੇਟ ਕਿ 10:30 ਵਜੇ ਤੱਕ ਮਾਨਯੋਗ ਸੁਪਰਡੈਂਟ ਜੇਲ ਸੰਗਰੂਰ ਨੇ ਮੈਨੂੰ ਨਹੀਂ ਪਤਾ ਹੁਣੇ ਦੇ ਪਿੱਛੇ ਕੀ ਰੀਜਨਸ ਨੇ ਉਹਨਾਂ ਨੂੰ ਕੋਰਟ ਦੇ ਵਿੱਚ ਲਿਆ ਕੇ ਪ੍ਰੋਡਿਊਸ ਕਰਨ ਦੀ ਬਜਾਏ ਉਹਨਾਂ ਨੂੰ ਸੁਗਰੂ ਜੇਲ ਚ ਰੱਖਾਈ ਬਿਤਾ ਸਕਿਆ ਹੁਣ ਇਹਦੇ ਉੱਤਰ ਕੀ ਨੇ ਇਸ ਗੱਲ ਤੇ ਮੈਂ ਕੀ ਸਮਝ ਸਕਦਾ ਹਸ ਗਤੋ 10:30 ਵਜੇ ਜੱਜ ਸਾਹਿਬ ਨੇ ਫਿਰ ਵੀ ਸੀ ਕਹਿੰਦੇ ਵੀ ਫਿਰ ਆਪਾਂ ਹੋ ਵੀ ਸੀ ਤੇ ਲੈਣੇ ਔਰ ਵੀ ਸੀ ਤੇ ਜਦੋਂ ਉਹਨਾਂ ਨੂੰ ਲਿਆ ਭਾਈ ਸੰਦੀਪ ਸਿੰਘ ਸਣੀ ਨੇ ਲੋਹ ਕੱਡੇ ਖੜੇ ਕਰਨ ਵਾਲੀ ਗੱਲ ਸਾਰੀ ਸਾਹਮਣੇ ਦਿੱਤੀ ਭਾਈ ਸੰਦੀਪ ਸਿੰਘ ਸਣੀ ਨੇ ਦੱਸਿਆ ਜੱਟ ਸਾਹਿਬ ਨੂੰ ਦੱਸਿਆ ਔਰ ਮੈਂ ਨਹੀਂ ਗੱਲ ਕਰ ਰਿਹਾ ਇਹ ਚੀਜ਼ ਸਾਰੀ ਸਟੇਟਮੈਂਟ ਰਿਪੋਰਟ ਹੋ ਜੇ ਰਿਪੋਰਟ ਜੋ ਜੇ ਛੋਣ ਨੇ ਕਿ ਮੇਰੇ ਨਾਲ ਇਸ ਲੈਵਲ ਦਾ ਕਸਬਦ ਬਟਾਇਆ ਹੈ ਮੇਰੇ ਨਾਲ ਬਰੋਟੈਲਿਟੀ ਇਸ ਲੈਵਲ ਦੀ ਕੀਤੀ ਹੈ ਔਰ ਜਦੋਂ ਦੱਸ ਰਹੇ ਸੀ ਜੱਟ ਸਾਹਿਬ ਕਹਿੰਦੇ ਕਿ ਤੁਸੀਂ ਦੱਸੋ ਕਿੱਥੇ ਕਿੱਥੇ ਤੁਸੀਂ ਕਪੜੇ ਤਾਰ ਕੇ ਦੱਸੋ ਔਰ ਉੱਥੇ ਚਲੋ ਲੇਡੀ ਅਫੀਸਰ ਸੀਗੇ ਸਾਡੇ ਮਾਨ ਜੋ ਉਹਨਾਂ ਨੇ ਮੈਨੂੰ ਮੇਰੀ ਟੀਮ ਨੂੰ ਤੇ ਪੀਪੀ ਸਾਹਿਬ ਨੂੰ ਕਿਹਾ ਵੀ ਪੀਪੀ ਸਾਹਿਬ ਦੇਖੋ ਤੁਸੀਂ ਔਰ ਜਦੋਂ ਉਹਨਾਂ ਨੇ ਆਪਣੇ ਥਰੜੇ ਵਸਤਰ ਤਾਰੇ ਮੈਂ ਕਹਿੰਦਾ ਮੇਰੇ ਅਕੰਨਾਂ ਨੂੰ ਹੱਥ ਲਾ ਕੇ ਦੋ ਕੰਡੇ ਖੜੇ ਹੋ ਗਏ ਵੀ ਜਿਸ ਤਰੀਕੇ ਨਾਲ ਜਿੰਨੂੰ ਅਮਰ ਕਹ ਦੇਣਾ ਵੀ ਫੇਕੇ ਰੱਖਦਾ ਫੜਕੇ ਔਰ ਮੈਂ ਗੱਲ ਮੈਨੂੰ ਕੋਈ ਗਰੀਜ ਨਹੀਂ ਇਸ ਗੱਲ 'ਚ ਕਹਿਣ 'ਚ ਵੀ ਸਬਸੈਕੂਐਂਟਲੀ ਉਹਦੀ ਸਟੇਟਮੈਂਟ ਔਰ ਕੋਲੋਗੀ ਬਿਲਕੁਲ ਸਹੀ ਹੈ ਮਾਡਮ ਕੋਰਡ ਹੋ ਗਿਆ ਜੱਜ ਸਾਹਿਬ ਨੇ ਸਾਡਾ ਆਰਡਰ ਕੀਤਾ ਵੀ ਵਕੀਲ ਸਾਹਿਬ ਤੁਹਾਡੀਆਂ ਆਰਟੀਕਲ 22 ਲੀਗਲ ਅਸਿਸਟੈਂਸ ਮਾਣ ਸਾਹਿਬ ਬੈਠੇ ਨੇ ਬਹੁਤ ਰਿਸਪੈਕਟਿਵ ਨੇ ਬਹੁਤ ਕਦਰ ਹੈ ਨਾ ਪੀਏ ਉਹਨਾਂ ਤੋਂ ਲਾਵਾ ਸਾਡੇ ਬਹੁਤ ਮੈਂ ਸੌਰੀ ਮੈਂ ਸਾਡੇ ਸਭ ਤੋਂ ਸਾਡੀ ਮਹਾਨ ਹਸਤੀ ਸਾਡੇ ਕੌਮਦੀ ਜਿਸ ਤਰ੍ਹਾਂ ਖਵਾਰਾ ਸਾਡੇ ਫਾਦਰ ਸਾਹਿਬ ਬੈਠੇ ਨੇ ਤੁਹਾਨੂੰ ਕਹਿੰਉਣੀ ਨੇ ਉਵੇਂ ਜਿੰਨੇ ਵੀ ਤੁਸੀਂ ਸਾਰੇ ਸਾਡੇ ਜੁਨੇ ਹੀ ਸਾਡੇ ਅਸੀਂ ਕੌਮ ਦੇ ਹੀ ਬੰਦੇ ਆ ਕੋਈ ਉਹ ਬਾਹਰ ਤੋਂ ਜਿਵੇਂ ਆਪਾਂ ਕਹਿ ਦੇਣਾ ਵੀ ਕਾਲਾ ਕੋਟ ਇਹ ਤਾਂ ਸਾਰਾ ਬਾਹਰ ਚੀ ਨਾਲ ਯਾਨੀ ਅਸੀਂ ਵਕੀਲ ਨਾ ਲਓ ਦੂਸਰੀਆਂ ਤੀਸਰੀਆਂ ਗੱਲਾਂ ਨਹੀਂ ਸੋ ਮੈਂ ਗੱਲ ਨੂੰ ਕੰਟੀਨਿਊ ਕਰਦਾ ਹਾਂ ਵੀ ਉਸ ਤੋਂ ਬਾਅਦ ਅਸੀਂ ਸਾਨੂੰ ਆਨਰੇਬਲ ਕੋਰਟ ਨੇ ਕਿਹਾ ਵੀ ਆਰਟੀਕਲ 22 ਲੀਗਲ ਅਸਿਸਟੈਂਸ 41 ਡੀ ਪੜ੍ਹ ਲਓ ਤੁਸੀਂ ਪਨਾਣੇ ਕਾਨੂੰਨ ਦਾ ਬਾਲ ਸਾਹਿਬ ਨਵੇਂ ਕਾਨੂੰਨ ਚ 38 ਬੀ ਐਨ ਐਸ ਉਹ ਕਹਿੰਦੇ ਕਿ ਤੁਸੀਂ ਅਪੈਕਸ ਕੋਰਟ ਕਹਿੰਦੀ ਤੁਸੀਂ ਵਕੀਲਾਂ ਨੂੰ ਲੀਗਲ ਰੀਕੋਰਸ ਕੀ ਲੈਣਾ ਕੀ ਲੀਗਲ ਸਿਸਟੈਂਸ ਲੈਣੀ ਹੈ ਤੁਸੀਂ ਕਿਸੇ ਨੂੰ ਰੈਸਟ੍ਰੇਨ ਨਹੀਂ ਕਰ ਸਕਦੇ ਅਸੀਂ ਜੋਸ ਸਾਹਿਬ ਨੇ ਸਾਡਾ 4 ਕਿੱਲਾ ਦਾ ਆਰਡਰ ਪਾਸ ਕੀਤਾ ਤੁਸੀਂ ਇੱਕ ਚੀਜ਼ ਦੇਖੋ ਵੀ ਕਿਸ ਹੱਦ ਤੱਕ ਹਲਾਤ ਪਹੁੰਚੇ ਨੇ ਵੀ ਅਸੀਂ ਜੇਕਰ ਮੈਨੂੰ ਕਿਤੋਂ ਕਿਸੇ ਕੋਰਟ ਤੋਂ ਮੈਨੂੰ ਪਰਮਿਸ਼ਨ ਲੈਣ ਦੀ ਲੋੜ ਦੀ ਜੇਕਰ ਮੇਰੇ ਕੋਲ ਲਾਇਸੈਂਸ ਮੈਨੂੰ ਬਾਰ ਕੋਰਸ ਨੇ ਦਿੱਤਾ ਹੈ ਤਾਂ ਮੈਂ ਕਿਸੇ ਵੀ ਕੇਸ ਦੇ ਡੋਰ ਦੀ ਕੋਰਟ ਇਨਵੈਸਟੀਗੇਸ਼ਨ ਕੋਰਟ ਕੋਰਸ ਆਫ ਇਨਵੈਸਟੀਗੇਸ਼ਨ ਤੇ ਜਡਿਸ਼ੀਅਨ ਲੋਕ ਅ ਸਿਰਫ ਆਪਣਾ ਦਾ ਕੇ ਮੈਂ ਵਕਾਲਤ ਨਾ ਮੈਂ ਆਪਣਾ ਨਾਮ ਦੱਸਣਾ ਤੇ ਮੈਨੂੰ ਬੁਲਾਉਂ ਤਾਂ ਫਰਜ਼ੀ ਪਰ ਇਸ ਕੇਸ ਚ ਮੈਨੂੰ ਆਨਰੇਬਲ ਕੋਰਟ ਤੋਂ ਆਰਡਰ ਅਪਟੇਨ ਕਰਨਾ ਪਿਆ ਮੈਂ ਆਰਡਰ ਲਿਆ ਆਰਡਰ ਲੈ ਕੇ 1:05 ਤੇ 1 ਤੋਂ 1.5 ਦਾ 1 ਘੰਟਾ ਦਾ ਸਾਡਾ ਆਰਡਰ ਸੀ 1:05 ਤੇ ਅਸੀਂ ਖੜੇ ਆ 30 ਮਿੰਟ ਮੈਨੂੰ ਵੇਟ ਕਰਾਇਆ ਗਿਆ ਸਿਰਫ ਬਾਹਰ ਖਿਲਾ ਰਿਆ ਧੁੱਪ ਚ ਵੀ ਇਹਨੂੰ ਜਲੀਲ ਕਰਨਾ ਤਾਂ ਜੋ ਖਵਾਸ ਚਲੇ ਜਾ ਮੈਂ 1:27 ਤੇ ਜੇਲ ਸੁਪਰਡੈਂਟ ਸਾਹਿਬ ਨੂੰ ਮੈਂ ਫੋਨ ਕੀਤਾ ਮੈਂ ਕਿਹਾ ਜੇਲ ਸੁਪਰਡੈਂਟ ਸਾਹਿਬ ਮੈਂ ਆਇਆ ਮੇਰੀ ਲੋਕਲ ਕਪੈਸਿਟੀ ਮੈਨੂੰ ਬੁਲਾਓ ਮੈਨੂੰ ਤੁਸੀਂ ਕਿਉਂ ਨਹੀਂ ਬੁਲਾਉਂਦੇ ਇਹਨਾਂ ਦੇ 5 ਮਿੰਟ ਦੇ ਰੋਸ ਜੇ ਥੋੜੀ ਜਿਹੀ ਆਰਡਰ ਦੀ ਕਲੈਰਿਟੀ ਕਰਦੇ ਹਾਂ ਔਰ ਡੇਢ ਵਜਨ ਦੇ ਸੀ ਮਿੰਟ ਰਹਿ ਕੇ ਕਿੱਥੇ 6 ਹੁਣ 6 ਮਿੰਟ ਚ ਮੈਂ ਕੀ ਮੁਲਾਕਾਤ ਕਰਾਂ ਸਭ ਤੋਂ ਇੰਟਲੀ ਜਦੋਂ ਅਸੀਂ ਉਹਨਾਂ ਨੂੰ ਜਾ ਕੇ ਸਮਝਾਇਆ ਕਿ ਇਹ ਆਰਡਰ ਤਾਂ ਹਰਦੀਪ ਸਿੰਘ ਦਾ ਮੈਂ ਕਹਿੰਦੀ ਹਰਦੀਪ ਸਿੰਘ ਨੇ ਤਾਂ ਐਪਲੀਕੇਸ਼ਨ ਪਾਈ ਸੀ ਆਰਡਰ ਤਾਂ ਪਾਈ ਸੰਦੀਪ ਸਿੰਘ ਨੂੰ ਮਿਲਨ ਦਾ ਸਭ ਤੋਂ ਇੰਟਲੀ ਫਿਰ ਜਦੋਂ ਭਾਈ ਫਾਈਨਲੀ ਇਸ ਭਾਈ ਸੰਦੀਪ ਸਿੰਘ ਨੂੰ ਸਾਨੂੰ ਬੁਲਾਇਆ ਗਿਆ ਲਗਭਗ 25 30 35 ਮਿੰਟ ਬਾਅਦ ਸੋ ਜਿਹੜੀ ਫਿਰ ਉਹਨਾਂ ਨੇ ਜਿਹੜੀ ਫਿਰ ਕਹਾਣੀ ਸੁਲਾਈ ਆਪਣੀ ਕੁੱਟਮਾਰ ਦੀ ਸਭ ਤੋਂ ਪਹਿਲਾਂ ਮੈਂ ਸਟਾਰਟਿੰਗ ਇਸ ਗੱਲ ਤੇ ਕਰਾਂਗਾ ਕਿ ਦੇਖੋ ਇੱਥੇ ਕੋਈ ਇਸ ਤਰੀਕੇ ਦਾ ਮਾਮਲਾ ਨਹੀਂ ਕੋਈ ਕੱਲ ਨੂੰ ਕਹਿ ਦੇਵੇ ਵੀ ਇੱਥੇ ਆ ਕੇ ਕੋਈ ਵਕੀਲ ਸਵਾਏ ਜੋ ਕੋਈ ਇਸ ਤਰੀਕੇ ਦੀ ਪ੍ਰੋਵੋਕੇਟਿਵ ਜੋ ਕੋਈ ਇਸ ਤਰੀਕੇ ਦੀ ਸਪੀਚ ਦੇ ਗਏ ਜਾਂ ਕੋਈ ਇਸ ਤਰੀਕੇ ਦੀ ਕਰ ਗਏ ਵੀ ਅਜ ਜਦ ਨਾਲ ਕੋਈ ਕੱਲ ਨੂੰ ਕੋਈ ਪ੍ਰੋਵੋਕ ਹੋ ਜਵੇ ਦੇਖੋ ਮੈਂ ਇੱਕ ਚੀਜ਼ ਜ਼ਰੂਰ ਕਹਾਂਗਾ ਕਿ ਆਪਾਂ ਇਹ ਜਿਹੜੀ ਫਾਈਟ ਹੈ ਮਾਨਸਾ ਬੈਠੇ ਨੇ ਕਿਉਂਕਿ ਕੋਈ ਕੋਸ਼ਿਸ਼ ਹੁੰਦੀ ਮੈਂ ਕਹਾਂ ਗਲਤ ਸੰਗਤ ਤਾਂ ਬਹੁਤ ਧਾਰਮਿਕ ਭਾਵਨਾਵਾਂ ਨੂੰ ਬਹੁਤ ਥੇਸ ਪਹੁੰਚੇਗੀ। ਮੈਂ ਕਰક્ષ ਕਰਾਂਗਾ ਇਸ ਦਲ ਦਾ। ਜਦੋਂ ਨਹੀਂ ਆਪਾਂ ਉੱਥੇ ਜਾਵਾਂਗੇ ਕਿਉਂਕਿ ਮੈਨੂੰ ਲੱਗਦਾ ਮੈਂ ਵੀ ਇੱਕ ਆਮ ਬੰਦਾ ਹੀ ਆ ਘਰ ਤੋਂ ਹੀ ਉੱਠਿਆ ਸੀ ਪਿੰਡਾ ਪੁੰਡਾ ਨਹੀਂ ਬੱਚਿਆ। ਸੋ ਮੈਨੂੰ ਇਹ ਲੱਗਦਾ ਵੀ ਜੇ ਮੈਂ ਕੋਈ ਇਸ ਤਰੀਕੇ ਦੀ ਗੱਲ ਕਰਾਂ ਤਾਂ ਕੱਲ ਨੂੰ ਕੋਈ ਕਵੇ ਯਾਰ ਤੁਸੀਂ ਇਸ ਤਰੀਕੇ ਦੀ ਸਪੀਚ ਕਰਤੀ ਯਾਰ ਉਹ ਲਾਅ ਐਂਡ ਔਰਡਰ ਡਿਸਟਰਬ ਹੋ ਗਿਆ। ਪਰ ਮੈਂ ਇੱਕੋ ਗੱਲ ਹੀ ਕਹਾਂਗਾ ਕਿ ਜੋ ਆ ਜੋ ਉਹਨਾਂ ਨੇ ਉੱਥੇ ਗੱਲਾਂ ਦਸੀਆਂ। ਭਾਈ ਸਾਹਿਬ ਨੇ ਔਰ ਤੁਸੀਂ ਇਹ ਦੇਖੋ ਕਿ ਮੈਨੂੰ ਮੇਰੀ ਇਸ ਸਰਟ ਤੋਂ ਵੀ ਸਾਨੂੰ ਕੱਲਿਆਂ ਨੂੰ ਮੌਕਾ ਦਿੰਦੇ ਦੋ ਡਿਪਟੀ ਜੇਲ ਸੁਪਰਡੈਂਟ ਸਾਡੇ ਨਾਲ ਬਠਾਤੇ ਜਦੋਂ ਭਾਈ ਸਾਹਿਬ ਆਏ ਤੇ ਭਾਈ ਸਾਹਿਬ ਨੂੰ ਮੈਂ ਕਿਹਾ ਲਖਾ ਭਾਈ ਸਾਹਿਬ ਮੈਂ ਆਇਆ ਮੈਂ ਲੋਇਆ ਤੁਸੀਂ ਮੈਨੂੰ ਇੱਕ ਇੱਕ ਚੀਜ਼ ਖੋਲ ਕੇ ਦੱਸੋ ਮੈਂ ਸਾਰਾ ਕੁਝ ਪੁੱਛਣਾ ਹੈ ਕਿਵੇਂ ਕਿਵੇਂ ਇਨਸੀਡੈਂਟ ਹੋਇਆ ਪਰ ਜੋ ਕਹਾਣੀ ਉਹਨਾਂ ਨੇ ਬਿਆਨ ਕੀਤੀ ਮੈਂ ਸਾਰੀ ਖੋਲ ਕੇ ਨਹੀਂ ਦੱਸਾਂਗਾ ਬਹੁਤ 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 ਪੇਰਫਲ ਜੋ ਕਹਾਣੀ ਬਿਆਨ ਕੀਤੀ ਏ ਜੋ ਧਮਾਨਾ ਸਾਹ ਤੋਂ ਲੈ ਕੇ ਕੇਸਾਂ ਤੋਂ ਲੈ ਕੇ ਇਸ ਤਰੀਕੇ ਦੇ ਨਾਲ ਕੱਪੜੇ ਨੂੰ ਐ ਉੱਪਰੋਂ ਲੈ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਪਟੇ ਮਾਰੇ ਸੁੱਕੇ ਧਣ ਤੇ ਮਾਰੇ ਫਿਰ ਉਹਨੂੰ ਗਿੱਲੇ ਧਣ ਕਰਨ ਤੋਂ ਬਾਅਦ ਗਿੱਲਾ ਪਟਾ ਕਰਕੇ ਮਾਰਿਆ ਕਿਉਂਕਿ ਟੌਰ ਤਰੀਕੇ ਬਹੁਤ ਨੇ ਨਾ ਕੋਈ। ਤਸੱਬੜ ਧਾਣ ਦੇ ਬਹੁਤ ਜਵਦਾ ਐਕਸਪੀਰੀਅੰਸ ਨੇ ਤਾਂ ਭਾਈ ਮੰਨਣ ਵਾਲੀਆਂ ਗੱਲਾਂ ਨੇ। ਸੋ ਮੈਂ ਜਿਸ ਤਰੀਕੇ ਦੇ ਨਾਲ ਉਹਨੇ ਸਾਨੂੰ ਸਾਰੀ ਗੱਲਬਾਤ ਦੱਸੀ ਔਰ ਇੱਕ ਚੀਜ਼ ਜਿਹੜੀ ਸਭ ਤੋਂ ਪੇਨਫੁਲ ਸੀ ਹੋਈ ਸੀ ਮੈਂ ਖਾਇ ਪਾਜੀ ਪਿੱਛੇ ਤਾਂ ਦੇਖਿਆ ਨਹੀਂ ਜਾ ਰਿਆ ਕਹਿੰਦੇ ਜੀ ਵੀ ਤੁਸੀਂ ਇਹ ਦੇਖੋ ਵੀ ਤਿੰਨ ਕਸ਼ੈਰੇ ਮੇਰੇ ਖੂਨ ਨਾਲ ਲੱਤ ਆਪੋ ਜਿਵੇਂ ਆਪਾਂ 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 ਕਸ਼ੈਰਾਂ ਨੂੰ ਚੋੜਦੇ ਆ ਉਸ ਤਰੀਕੇ ਨਾਲ ਆਪਾਂ ਉਹਨਾਂ ਦਾ ਖੂਨ ਲੱਟਿਆ ਤੇ ਜਿਸ ਤੌਰ ਤਰੀਕੇ ਨਾਲ ਐਡੀ ਮੋਟੀ ਉਹਨਾਂ ਨੇ ਕਹੇ ਭਾਜੀ ਵੀ ਛੋਟੀ ਸੀ ਜਿਸ ਤਰੀਕੇ ਨਾਲ ਉਹਨਾਂ ਨੇ ਥੱਲੇੋਂ ਫੇਰ ਫੇ ਕੇ ਰੱਖਣ ਦੀ ਕੋਸ਼ਿਸ਼ ਕੀਤੀ ਤੇ ਥੱਲੇ ਜਿਹੜਾ ਵੌਂਡ ਹੈ ਪੈਰ 'ਚ ਵੌਂਡ ਕਾਫੀ ਸੈਂਟੀਮੀਟਰ ਹੈ ਤੇ ਉਸ ਤੋਂ ਉੱਪਰ ਦੀ ਗੱਲ ਇਹ ਦਸੀਏ ਕਿ 4 ਦਿਨ ਤੱਕ ਮੈਨੂੰ ਕੋਈ ਮੈਡੀਕਲ ਕੇਅਰ ਨਹੀਂ ਦਿੱਤੀ ਗਈ 4 ਦਿਨ ਤੱਕ ਮੈਨੂੰ ਕੋਈ ਮੈਡੀਕਲ ਕੇਅਰ ਨਹੀਂ ਦਿੱਤੀ ਗਈ ਹੌਸਲਾ ਰੱਖੋ ਭਾਜੀ ਪਲੀਜ਼ ਹੌਸਲਾ ਰੱਖੋ ਇਹ ਬੜਾ ਮੈਨੂੰ ਮੈਂ ਤੁਹਾਨੂੰ ਕਹਾਂ ਜੋ ਮੈਂ ਇੱਕ ਦਿਨ ਜ਼ਰੂਰ ਕਰਾਂਗਾ ਮਾਨਸਾ ਬੈਠੇ ਨੇ ਹੌਜਸੇਦਾਰ ਹਵਾਰਾ ਸਾਹ ਦੇ ਫਾਦਰ ਸਾਹਿਬ ਬੈਠੇ ਨੇ ਮੈਂ ਇੱਕ ਮੈਂ ਦੋਵੇਂ ਭਰਾ ਹੀ ਇਮੋਸ਼ਨਲ ਹੋ ਗਏ ਸਾਡੇ ਭਰਾ ਨੇ ਬਹੁਤ ਇਮੋਸ਼ਨਲ ਸਮਾਂ ਤੋ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਵੀ ਦੇਖੋ ਹੁਣ ਜਿਹੜਾ ਸਮਾਂ ਹੈ ਪੌਂਟ ਸਰ ਖੋ ਭਾਜੀ ਜਦੋਂ ਕੋਟ ਨਾਲ ਉਹ ਹਵਾਰਾ ਸਾਹ ਤੇ ਫਾਦਰ ਸਾਹਿਬ ਬੈਠੇ ਨੇ ਇੱਧਰ ਮਾਨ ਸਾਹਿਬ ਨੇ ਸਾਰੇ ਭੈਣ ਭਰਾ ਹੀ ਬੈਠੇ ਆਪਾਂ ਸੋ ਮੇਰਾ ਵੀ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਮਾਨ ਸਾਹਿਬ ਇੱਕ ਗੱਲ ਜ਼ਰੂਰ ਸੁਣਿਓ ਪਲੀਜ਼ ਮੈਨੂੰ ਵੀ ਲੱਗਦਾ ਵੀ ਜਦੋਂ ਮੈਂ ਵਾਲਾ ਕੋਟ ਆਪਣਾ ਕਾਰਚ ਕਰਕੇ ਆਇਆ ਔਰ ਮੈਂ ਕੁਦਰਤੀ ਯੂਨੀਫਾਰਮ ਪਾਈਏ ਮਤਲਬ ਆਦਰਵਾਇਜ਼ ਮੈਂ ਸਟਾਰਟਿੰਗ ਆ ਤੇ ਇਸ ਦਾ ਤੋ ਕਿੰਦੀ ਸੀ ਵੀ ਮੇਰਾ ਮੇਰਾ ਅਧਿਕਾਰ ਕੋਟਾਂ ਚ ਵੱਖਰਾ ਹੈ ਪਰ ਬੀਗ ਇ ਪੰਜਾਬ ਦੇ ਵਿੱਚ ਤਾਂ ਯਾਰ ਅਸੀਂ ਵੀ ਪੰਜਾਬ ਦੇ ਹੀ ਰਹਨਾ ਅਸੀਂ ਵੀ ਸਿੱਖ ਪਰਿਵਾਰਾਂ ਦੀ ਆ ਜਿਹੜਾ ਫਟਕੜ ਸਭ ਨੂੰ ਬਲੌਕ ਕਰਦੀਆਂ ਜਿੱਥੇ ਛੋਟੇ ਸਹਿਯੋਗਾਂ ਦੇ ਨਾਲ ਇਸ ਲੈਵਲ ਦੇ ਤਸੱਦਦ ਹੋਏ ਪਪਾਈ ਵੀ ਵੇਖੀ ਹੈ ਵੀ ਕੌਣ ਦੇ ਤਸੱਦਦ ਕਿਸ ਲੈਵਲ ਦੇ ਨੇ ਕਿੱਡੀਆਂ ਕਿੱਡੀਆਂ ਵੱਡੀਆਂ ਸਾੜੀਆਂ ਸ਼ਾਖਤਾਂ ਨੇ ਸੋ ਮੈਂ ਦੇਖੋ ਜੋ ਮਾਮਲਾ ਹੋਇਆ ਮੈਂ ਇਥੋਂ ਵੀ ਗੱਲ ਕਰਾਂਗਾ ਰੀਅਲੀ ਇਟਸ ਵੈਰੀ ਅਨਫੋਰਚੂਨੇਟ ਨਹੀਂ ਸੀ ਹੋਣਾ ਚਾਹੀਦਾ ਕਿਉਂ ਹੋਇਆ ਇਹਦੇ ਤੇ ਵੀ ਸਵਾਲ ਨੇ ਕੀ ਕਾਰਨ ਸਨ ਇਸ ਮਾਮਲੇ ਨੂੰ ਹੁੰਦੇ ਪਰ ਜਿਹੜੀ ਗੱਲਬਾਤ ਉੱਥੇ ਹੋਈ ਹੈ ਔਰ ਜੋ ਉਹਨਾਂ ਨੇ ਮੈਨੂੰ ਦੱਸਿਆ ਵੀ ਭਾਜੀ ਸਰਪ ਦੇਣਾ ਮੈਨੂੰ ਲੋਕਅਪ ਤੇ ਰੱਖਿਆ ਹੁਣ ਤੱਕ ਸਵਾਲ ਹੈ ਮਾਨਸਾ ਬੈਠੇ ਨੇ ਬਹੁਤ ਇੰਪੋਰਟੈਂਟ ਗੱਲ ਮੈਂ ਡਿਸਕਸ ਕਰ ਲਈ। ਅੰਕਲ ਜੀ ਬੈਠੇ ਨੇ ਇੰਪੋਰਟੈਂਟ ਗੱਲ ਕੀ ਹੈ ਕਿ ਜਿੱਥੇ ਕਿਤੇ ਤੱਕਾ ਹੋਇਆ ਹੈ। ਦੇਖੋ ਆਪਾਂ ਆਪਾਂ ਇੰਫੀਸ ਮੇ ਕੋਲ ਜਰੂਰ ਮੈਂ ਇੱਥੇ ਮੈਸੇਜ ਕਰਾਂਗਾ ਕਿ ਪ੍ਰੋਟੈਸਟ ਹੋਇਆ ਜਿੱਥੇ ਰੱਖਿਆ ਹੈ ਸਾਨੂੰ ਅਧਿਕਾਰ ਹੈ ਪ੍ਰੋਟੈਸਟ ਕਰਨ ਦਾ। ਪ੍ਰੋਟੈਸਟ ਪੀਸਫੁਲ ਹੋਣਾ ਚਾਹੀਦਾ ਹੈ। ਜੋ ਕਿ ਆ ਦੇਖੋ ਕਿਸ ਤਰੀਕੇ ਦੇ ਨਾਲ ਸਾਰੀ ਸੰਗਤ ਸਾਰੀ ਸੌਂਦੀ ਹੈ। ਪੀਸਫੁਲ ਪ੍ਰੋਟੈਸਟ ਕਰ ਸਾਡਾ ਕਨਸਟੀਟਿਊਸ਼ਨਲ ਅਧਿਕਾਰ ਹੈ ਸਾਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ ਮੈਂ ਇਹ ਗੱਲ ਕਰਦਾ ਹਾਂ ਕਿ ਜਿਸ ਤੌਰ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਚਲੋ ਅਸੀਂ ਲੋਅਰਜ਼ਾਂ ਲੋਅਰਜ਼ ਅ ਕੇਸ ਆਰ ਡਿਊਟੀਆਂ ਓਨਲੀ ਟੂ ਪ੍ਰੈਜ਼েন্ট ði ਮੈਟਰ ਬਿਫੋਰ ði ਔਨਰੇਬਲ ਕੋਰਟਸ ਪੋਜ਼ਿਟਿਵਲੀ ਐਟ ði ਰਾਈਟ ਨਾਓ ðiਸ ਇਜ਼ ði ਪੈਰੋਗ੍ਰੈਟਿਵ ਆਫ ði ਜੁਡੀਸ਼ੀਅਲ ਆਫੀਸਰਸ ਸਰਕਾਰੀ ਵੀ ਉਹਨਾਂ ਨੇ ਸਾਡੇ ਮਾਨਜੋਗਾ ਨੇ ਜਿਹੜੇ ਸਾਡੇ ਆਰਡਰਸ ਪਾਸ ਕਰਨੇ ਨੇ ਪਰ ਇਸ ਕੇਸ ਤੇ ਮੈਂ ਰੀਅਲੀ ਮੇਰੀ ਕੋਲ ਪਾਕਿਸਤਾਨ 18 ਸਾਊਦੀ ਬਕਾਤ ਤੇ ਮਨਸਾ ਮੈਂ 2007 ਦਾ ਪਾਸ ਹੋ ਹਾਂ ਇਹ ਪਹਿਲੀ ਦਫਾ ਹੋਇਆ ਹੈ ਵੀ ਜਦੋਂ ઓਨਲਾਈਨ ਕੋਰਸ ਵੀ ਆਰਡਰ ਕਰਨਾ ਵੀ ਤੁਸੀਂ ਉਹਨਾਂ ਨੂੰ ਬੋਡੀ ਨੂੰ ਮੈਡੀਕਲ ਚੈੱਕਅਪ ਕਰਾਓ ਦੋ ਰੋਟਾਤੇ ਪਹਿਲਾਂ ਇਹ ਏਸ ਸੈਂਟਰ ਜੇਲ ਪਟਿਆਲਾ ਨੂੰ ਸਬਸੀਕੁਐਂਟਲੀ ਫਿਰ ਸੁਪਰਡੈਂਟ ਜੇਲ ਸਭਗੂ ਪਰ ਤੁਸੀਂ ਲੰਕੀ ਕਵਾਂ ਕੋਰਸ ਨੇ ਆਰਡਰ ਕਰਨ ਤੋਂ ਬਾਅਦ ਕੋਰਸ ਨੇ ਇਮੀਡੀਏਟਲੀ ਮੇਲਸ ਪਾਈਆਂ ਨੇ ਕਿ ਸਾਡੇ ਆਰਡਰਸ ਦੀ ਕੰਪਲੈਂਸ ਕੀਤੀ ਜਾਵੇ ਜਿਹੜੀ ਜਿਹੜੀ ਸਾਡੇ ਕੋਲ ਕੰਪਲੈਂਸ ਰਿਪੋਰਟਸ ਪਈਆਂ ਨੇ ਉਹ ਕੰਪਲੈਂਸ ਕਰਨ ਦੀ ਬਜਾਏ ਨਾ ਕੰਨ ਕੀਤੀ ਤੇ ਜਿਹੜੇ ਅੱਜ ਉਹਨਾਂ ਨੂੰ ਪ੍ਰੋਡਕਸ਼ਨ ਵਰਕ ਤੇ ਲੈ ਕੇ ਆਉਣਾ ਸੀ ਸਵੇਰੇ 10 ਵਜੇ ਕੋਰਟ ਹਾਜ਼ਰ ਕਰਨਾ ਸੀ ਨਾ ਅੱਜ ਕੀਤੀ ਜੋਨਾ ਮੈਂ ਜਾ ਕੇ ਸੱਚੀ ਮੁੱੱਚੀ ਆਪਣੀ ਅੱਖੀ ਵੇਖਿਆ ਕਿ 1 ਵਜੇ আর 10 ਵਜੇ ਤੁਸੀਂ ਕੋਰਟ ਤੇ ਪੇਸ਼ ਕਰਨਾ ਸੀ 1 ਵਜੇ ਤੱਕ ਤਾਂ ਤੁਸੀਂ ਉਹਨਾਂ ਨੂੰ ਜੇਲ੍ਹ ਦੀ ਡਾਇਰੈਕਟ ਰੱਖਿਆ ਇਹਦਾ ਮਤਲਬ ਫਿਰ ਕਿੱਥੇ ਗਿਆ ਕੋਲ ਤੁਸੀਂ ਹੁਣ ਮੈਂ ਸੈਕੰਡ ਅਸਪੈਕਟਸ ਦੇ ਉੱਪਰ ਆਪਾਂ ਡਿਸਕਸ ਕਰ ਲੈਂਦੇ ਆਂ ਬਹੁਤ ਇੰਪੋਰਟੈਂਟ ਅਮਿਸ਼ਨ ਕਿ ਜਿਹੜੇ ਜੇਲ ਅਥਾਰਟਿਜ਼ ਨੇ ਨਾ ਕਿਹਾ ਜੀ ਡੀਪੀ ਜੇਲਸ ਆ ਲੈ ਕੇ ਥੱਲੇ ਤੱਕ ਜਿਹੜਾ ਭਾਵੇਂ ਕੌਨਸਟਿਟਿਊਟ ਰੈਂਕ ਕੀ ਇਹਨਾਂ ਦਾ ਰਾਈਟ ਨਾਉ ਇਹਨਾਂ ਦੀ ਡਿਊਟੀ ਦੀ ਸੜੀਆਂ ਮਾਨਜੋਬ ਆਰਡਰਸ ਦੀ ਕੰਪਲੈਂਸ ਕਰਨ ਦੀ ਜੇ ਇਹਨਾਂ ਨੇ ਕੰਪਲੈਂਸ ਨਹੀਂ ਕਰਨੀ ਜਾਂ ਇਸ ਤਰੀਕੇ ਨਾਲ ਡਿਸਓਬੀਡੀਅੰਸ ਕਰਨੀ ਔਰ ਬਿਲਫੁਲੀ ਡਿਸਓਬੀਡੀਅੰਸ ਹੈ ਕਿਉਂਕਿ ਆਪਣੇ ਧਿਆਨ ਚ ਸੀ ਵੀ ਇਹ ਸਾਸਰੀ ਗੱਲ ਜੀ ਸਾਰਿਆਂ ਨੂੰ ਕੇਂਦਰੀ ਜੇਲ ਪਟਿਆਲਾ ਦੇ ਬਾਹਰ ਰਾਤ ਨੂੰ ਧਰਨਾ ਜਾਰੀ ਆ ਭਾਈ ਸੰਦੀਪ ਸਿੰਘ ਸੰਨੀ ਤੇ ਜਿਹੜਾ ਤਸੱਦਦ ਹੋਇਆ ਉਹਦਾ ਮੈਡੀਕਲ ਹੋਵੇ ਉਹਦੇ ਨਾਲ ਮੁਲਾਕਾਤ ਹੋਵੇ ਕਿਉਂਕਿ ਬਾਈ ਤੇ ਤਸੱਦਦ ਦਾ ਪਤਾ ਲੱਗ ਗਿਆ तकरीबन ਮੀਡੀਆ ਦੇ ਅੰਦਰ ਵੀ ਹੈਨਾ ਵੀ ਅੰਨਾ ਤਸੱਦਦ ਕੀਤਾ ਗਿਆ ਤੇ ਭਰਾ ਬੈਠੇ ਨੇ ਬਾਈ ਉਹਨਾਂ ਦੇ ਹੁਣੇ ਗੱਲਾਂ ਚੱਲਦੀਆਂ ਸੀਗੀਆਂ ਬਾਈ ਕਹਿੰਦਾ ਵੀ ਮੈਂ ਕਿਵੇਂ ਕਹਿੰਦਾ ਘਰੇ ਪੈ ਜਾ ਕਹਿੰਦਾ ਵੀ ਹੈਨਾ ਮੇਰੇ ਭਰਾ ਤੋਂ ਤਾਂ ਕਹਿੰਦਾ ਰੋਟੀ ਵੀ ਨਹੀਂ ਖਾਈ ਜਾਰੀ ਮੈਂ ਵੀ ਉੱਤੇ ਜੁਵਾੜੇ ਐਨੇ ਦੁਖ ਦੇ ਰਹੇ ਉਹ ਬੈਠ ਵੀ ਨਹੀਂ ਸਕਦਾ ਵੀ ਇੰਨਾ ਅੰਨਾ ਤਸੱਦਦ ਕੀਤਾ ਗਿਆ ਹੈ ਨਾ ਵੀ ਤਿੰਨ ਕਚਹਿਰੇ ਖੂਨ ਦੇ ਨਚੋੜੇ ਗਏ ਨੇ ਹੈ ਨਾ ਧਰਨਾ ਚੱਲੀ ਆ ਭਾਈ ਉਹਨੇ ਕੋਈ ਆਪਣੇ ਘਰ ਲਈ ਨਹੀਂ ਕੀਤਾ ਸੀਗਾ ਉਹਨੇ ਕੌਮ ਦੀ ਧੀਆਂ ਪਹਿਣਾ ਲਈ ਕੁਰਬਾਨੀ ਕੀਤੀ ਹੋਈ ਐ ਏਡੀ ਬੜੀ ਜਿਹੜਾ ਆ ਵੀ ਸੋਧਿਆ ਨਾ ਠੀਕ ਹੈ ਜਿਹੜੇ ਚੜ ਕੇ ਆਏ ਸੀਗੇ ਪੁਲਿਸ ਵਾਲੇ ਜਿਨ੍ਹਾਂ ਨੇ ਸਾਡੀ ਕੌਮ ਦੇ ਨੌਜਵਾਨੀ ਮਾਰੀ ਸੀਗੀ ਸੱਤ ਮੁੰਡੇ ਮਾਰੇ ਹੋਏ ਨੇ ਇਹਨੇ ਸੱਤ ਮਾਰੇ ਹੋਏ ਨੇ ਜੀ ਬਹੁਤ ਜ਼ਿਆਦਾ ਮਾਰੇ ਸੱਤ ਤੇ ਦੇ ਵਿੱਚ ਤੋ ਹੈ ਸੱਤ ਦਿਨ ਉਹ ਸੱਤਾਂ ਦਾ ਤਾਂ ਪਤਾ ਲੱਗਿਆ ਪਤਾ ਨਹੀਂ ਕਿੰਨੇ ਕੁ ਮਾਰੇ ਨੇ ਇਸ ਕਰਕੇ ਭਾਈ ਕੌਮ ਦਾ ਫਰਜ ਅੱਜ ਸੰਦੀਪ ਸਿੰਘ ਸੰਨੀ ਨਾਲ ਖੜਨ ਦਾ ਧਰ ਨਾਲ ਲੱਗਿਆ ਹੋਇਆ ਇੱਥੇ ਰਾਤ ਨੂੰ ਅੱਜ ਵੀ ਹੈ ਨਾ ਤੇ ਭਰਾ ਹੁਣੀ ਸਾਰੇ ਬੇਨਤੀ ਹੈ ਭਾਈ ਸਵੇਰੇ ਸਾਰੇ ਕੇਂਦਰੀ ਜੇਲ ਪਟਿਆਲਾ ਦੇ ਬਾਹਰ ਪਹੁੰਚੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ